ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਅੱਜ ਦਾ ਦਿਨ ਬਹੁਤ ਵਧੀਆ ਹੈਗਾ, ਮੌਸਮ ਬਹੁਤ ਵਧੀਆ ਹੈਗਾ, ਮਿੱਠੀ ਮਿੱਠੀ ਧੁੱਪ ਚੱਲ ਰਹੀ ਆ, ਹਵਾ ਲੱਗ ਰਹੀ ਹੈ। ਅੱਜ ਦਾ ਪ੍ਰੋਗਰਾਮ ਸੀਗਾ, ਅੱਜ ਅਸੀਂ ਜਾ ਰਹੇ ਸੀਗੇ ਆਪਣਾ ਪਾਤੜਾਂ, ਪਾਤੜਾਂ ਜਾ ਰਹੇ ਸੀਗੇ ਅਸੀਂ। ਬੁਢਲਾਡੇ ਤੋਂ ਚੱਲੇ ਹੁਣ ਸਾਨੂੰ ਲਗਭਗ ਇੱਕ ਘੰਟਾ ਹੋ ਗਿਆ ਸੀ। ਬੁਢਲਾਡੇ ਤੋਂ ਲਗਭਗ ਚਾਲੀ ਕਿਲੋਮੀਟਰ ਦੇ ਆਸ ਏੜ ਗੇੜ ਚ ਆ ਗਏ ਇੱਕ ਘੰਟੇ ਦੇ ਕਰੀਬ। ਅਸੀਂ ਪਹਿਲਾਂ ਜਾਣਾ ਸੀਗਾ ਪਾਤੜਾ ਤੋਂ, ਪਾਤੜਾਂ ਬੁਢਲਾਡੇ ਤੋਂ ਬਰੇਟਾ, ਮੂਨ ਬਰੇਟਾ, ਜਾਖਲ ਤੇ ਪਾਤੜਾਂ। ਉਹ ਤੇ ਅਸੀਂ ਪਾਤੜਾਂ ਪੁੱਛ ਲਿਆ ਬਾਈ ਨੂੰ ਰਸਤਾ, ਅਸੀਂ ਥੋੜ੍ਹਾ ਸਮਾਨ ਲੈਣਾ ਸੀ ਸਕੂਟਰੀ ਦਾ ਸਪੇਅਰ ਪਾਰਟ, ਤੇ ਉਹਦੇ ਬਰੇਟੇ ਬਾਈ ਨੂੰ ਸਮਾਨ ਪੁੱਛਿਆ ਸੀ, ਉਹਨੇ ਬਾਈ ਨੇ ਸਾਨੂੰ ਗਲਤ ਪਾਤਾ। ਉਹ ਕਹਿੰਦਾ ਬਾਈ ਉੱਥੋਂ ਮਿਲ ਜੂਗਾ, ਉੱਥੋਂ ਸਮਾਨ ਤਾਂ ਨਹੀਂ ਖੈਰ ਮਿਲਿਆ ਹੈਗਾ, ਪਰ ਉਧਰ ਪਿੰਡਾਂ ਵਿੱਚ ਦੀ ਹੋ ਕੇ ਆਏ, ਲਗਭਗ ਸਾਨੂੰ ਘੰਟੇ ਤੋਂ ਵਾਂਗੂ ਉੱਪਰ ਦੀ ਹੋ ਗਿਆ, ਟਾਈਮ ਬਹੁਤ ਖਰਾਬ ਹੋਇਆ। ਵਿੱਚ ਪਿੰਡਾਂ ਦੇ ਸੜਕਾਂ ਖਰਾਬ ਨੇ, ਸੜਕਾਂ ਲਗਭਗ ਬਹੁਤ ਖਰਾਬ ਨੇ। ਤੇ ਹੁਣ ਅਸੀਂ ਲਗਭਗ ਮੂਣਕ ਦੇ ਕਰੀਬ ਪਹੁੰਚਾਂਗੇ, ਮੂਣਕ ਤੋਂ ਦੋ ਕੁ ਕਿਲੋਮੀਟਰ ਪਿੱਛੇ ਆ। ਅੱਗੇ ਦੇਖਦੇ ਆ ਜਾ ਕੇ, ਪਾਤੜਾ ਪਹੁੰਚਣਾ ਅੱਜ, ਪਾਤੜਾ ਤੋਂ ਸਮਾਨ ਲਿਆਉਣਾ ਥੋੜ੍ਹਾ ਜਿਹਾ ਸਕੂਟਰੀ ਦਾ ਆਪਣੀ ਦਾ, ਐਕਟਿਵਾ ਦਾ। ਤੇ ਟਾਈਮ ਬਹੁਤ ਖਰਾਬ ਹੋਇਆ ਨਾ, ਬਾਈ ਨੇ ਦੱਸ ਐ ਸਹੀ ਦੱਸਿਆ ਨਹੀਂ ਹੈਗਾ ਵੀ ਸਮਾਨ ਮਿਲੂ ਨਾ ਮਿਲੂ, ਬਾਈ ਨੇ ਕੁਛ ਨਹੀਂ ਦੱਸਿਆ, ਬਸ ਕਹਿੰਦਾ ਬਾਈ ਐਂ ਦੀ ਵਗ ਜਾਓ। ਟਾਈਮ ਬਹੁਤ ਖਰਾਬ ਹੈ, ਰਾਹ ਬਹੁਤ ਗਲਤ ਦੱਸਤਾ। ਬਰੇਟੇ ਮਿਸਤਰੀ ਸੀ ਬਾਈ ਇੱਕ, ਉਹਨੂੰ ਰਾਹ ਪੁੱਛਿਆ ਸੀ ਵੀ ਸਮਾਨ ਕਿੱਥੋਂ ਮਿਲ ਸਕਦਾ, ਵੀ ਬਰੇਟੇ ਪਤਾ ਕਰੀਏ, ਵੀ ਜੇ ਬਰੇਟੇ ਤੋਂ ਮਿਲ ਗਿਆ ਤਾਂ ਫਿਰ ਪਾਤੜਾ ਜਾਣ ਦੀ ਕੀ ਲੋੜ ਹੈ। ਤੇ ਬਹੁਤ ਰਾਹ ਖਰਾਬ ਹੋਇਆ ਬਾਈ ਸਾਡਾ। ਹੁਣ ਦੇਖਦੇ ਹਾਂ ਅੱਗੇ ਮੂਣਕ ਪਹੁੰਚ ਗਏ, ਅੱਗੇ ਪਾਤੜਾਂ ਦੇਖਦੇ ਹਾਂ। ਭੁੱਖ ਵੀ ਬਹੁਤ ਲੱਗ ਰਹੀ ਹੈ, ਕੁਛ ਖਾਂਦੇ ਹਾਂ ਪਹਿਲਾਂ, ਫਿਰ ਜਾਵਾਂਗੇ ਅੱਗੇ ਪਾਤੜਾਂ, ਤੇ ਨਾਲ ਤੁਹਾਨੂੰ ਦਿਖਾਉਣੇ ਆ ਵੀ ਕੀ ਖਾਧਾ ਕੀ ਨਾ ਖਾਧਾ। ਅੱਗੇ ਮਿਲਦੇ ਆ ਤੁਹਾਨੂੰ ਫਿਰ। ਇੱਕ ਸਾਡੇ ਨਾਲ ਆ ਬੰਦਾ ਆਇਆ ਦੇਖੋ, ਫੋਟੋਆਂ ਦੀ ਹੋ ਰਹੀ ਆ ਇਹਨੂੰ ਪਹਿਲਾਂ, ਮੌਜ ਮਸਤੀ ਕਰ ਰਿਹਾ ਪੂਰੀ।
ਹਮ ਆਪਕੇ ਸਬਸਕ੍ਰਾਈਬਰ ਹੈ, ਇੱਕ ਫੋਟੋ।
ਮੌਸਮ ਬਹੁਤ ਘੈਂਟ ਆ ਨਾ ਅੱਜ, ਹਾਂ ਹਨਾ, ਮੌਸਮ ਪੂਰਾ ਘੈਂਟ ਹੈ। ਹੁਣ ਅਸੀਂ ਇੱਥੇ ਖੇਤਾਂ 'ਚ ਖੜੇ ਆ, ਸਾਈਡ ਤੇ ਸਾਈਡ ਤੇ ਖੜੇ, ਸਾਨੂੰ ਇੱਕ ਘੰਟੇ ਤੋਂ ਕਰੀਬ ਹੋ ਗਿਆ ਉੱਪਰ।
ਕਦੇ ਠੰਡ ਕਦੇ ਗਰਮੀ, ਬਾਬਾ ਆਈ ਜਾਂਦਾ ਨਹੀਂ ਪਤਾ ਡਾਂਗਾ ਮਾਰਿਆ
ਆ ਬਾਬਾ ਆ ਰਿਹਾ ਨਾ, ਬਾਬਾ ਦਾ ਐ ਡਾਂਗ ਦਾ ਕਾਹਨੂੰ ਮਾਰਦਾ। ਚਲੋ ਮਿਲਦੇ ਆ ਤੁਹਾਨੂੰ ਅੱਗੇ, ਦੇਖਦੇ ਆ।
ਬਾਬਾ ਕੰਮ।
ਪਹਿਲਾਂ ਭੁੱਖ ਲੱਗ ਰਹੀ ਯਾਰ, ਖਾਂਦੇ ਆ ਕੁਛ। ਮੂਣਕ ਪਹੁੰਚ ਗਏ, ਮੂਣਕ ਪਹੁੰਚ ਗਏ, ਮੂਣਕ ਐਂਟਰ ਹੋ ਗਏ।
ਇੱਕ ਉਹ ਭਾਨੇ ਸਿੱਧੂ ਦੀ।
ਹੁਣ ਆਪਾਂ ਪਾਤੜਾ ਵਾਲੇ ਰੋਡ ਤੇ ਆ, ਪਾਤੜਾ ਜਾ ਰਿਹਾ। ਹੁਣ ਦੇਖਦੇ ਆ ਅੱਗੇ ਕੀ ਸਮਾਚਾਰ ਹੈ। ਵੈਸੇ ਉਮੀਦ ਮੈਨੂੰ ਘੱਟ ਹੀ ਹੈਗੀ, ਹੋ ਸਕਦਾ ਪਾਤੜਾ ਤੋਂ ਮਿਲ ਜੇ, ਕਿਉਂ ਮੂਣਕ ਮਿਲੀ ਨਹੀਂ। ਆਉਣਾ ਤਾਂ ਬਾਇਆ ਜਾਖਲ ਹੋ ਕੇ ਸੀਗਾ ਸੀ, ਪਰ ਇਹੋ ਜਿਹੇ ਨੇ ਕਿਉਂ ਨਹੀਂ ਸਰਕਾਰ ਕਾਰਵਾਈ ਕਰਦੀ ਇਹ ਹੁੱਲੜਬਾਜ਼ਾਂ ਤੇ, ਸਾਲੇ ਫੁੱਦੂ।
ਆਉਣਾ ਤਾਂ ਸੀ ਬਾਇਆ ਮੂਨਕ ਜਾਖਲ ਹੋ ਕੇ ਸੀਗਾ, ਜਾਖਲ ਮੂਨਕ ਹੋ ਕੇ ਆਉਣਾ ਸੀ, ਪਰ ਉਧਰ ਗਲਤ ਰਸਤਾ ਦੱਸਣ ਕਰਕੇ ਬਾਈ ਦੇ ਉਹ ਸਾਨੂੰ ਉਧਰ ਪਿੰਡਾਂ ਵੀ ਜਾਣਾ ਪਿਆ, ਜਾਖਲ ਘਟ ਗਿਆ।
ਭਾਈ ਨੇ ਭੈਣ ਦੇ ਯਾਰ।
ਹੁਣ ਅਸੀਂ ਫਿਰ ਸਿੱਧਾ ਪਾਤੜਾਂ ਹੀ ਜਾਵਾਂਗੇ, ਉੱਥੋਂ ਦੇਖਦੇ ਹਾਂ ਮਿਲਦਾ ਨਹੀਂ ਮਿਲਦਾ। ਇਹ ਮੂਨਕ ਸ਼ਹਿਰ ਦਾ ਗੁਰਦੁਆਰਾ।
ਨਹੀਂ, ਪਰੌਂਠੇ ਤਾਂ ਖਾ ਯਾਰ।
ਹਾਂ ਨਹੀਂ, ਫਿਰ ਰੋਟੀ ਖਾ ਕੇ ਤਾਂ ਮੁੜੀ ਜਾਵਾਂਗੇ, ਪਰੌਂਠੇ ਖਾ ਲਾਂਗੇ, ਅੱਜ ਭੁੱਖ ਬਹੁਤ ਲੱਗ ਰਹੀ ਆ। ਲੈ ਵੀ ਕੋਈ ਚੰਗਾ ਜਿਹਾ ਢਾਬਾ ਦੇਖ ਕੇ ਲਾ ਚੰਗਾ। ਮੈਂ ਭੁੱਖ ਲੱਗੀ ਆ, ਰੋਟੀ ਦਾ ਟਾਈਮ ਹੋ ਰਿਹਾ ਆਪਣਾ। ਹੁਣ ਅਸੀਂ ਪਹੁੰਚ ਗਏ ਧਾਰੀਵਾਲ ਫੈਮਿਲੀ ਢਾਬਾ ਤੇ, ਜਿਹੜਾ ਇਹ ਮੂਨਕ ਤੋਂ ਪਾਤੜਾਂ ਦੇ ਵਿਚਾਲੇ ਜਾਂਦਾ ਬਸ ਲਗਭਗ। ਅਸੀਂ ਰੋਟੀ ਸਿੰਪਲ ਰੋਟੀ ਕਰਤੀ ਆਰਡਰ, ਆ ਜਾਣ ਦੋ ਫਿਰ ਖਾਂਦੇ ਨਾਲੇ ਦਿਖਾਉਣੇ ਆ ਤੁਹਾਨੂੰ, ਟੇਸਟ ਦੱਸਦੇ ਆ ਵੀ ਕਿਹੋ ਜਿਹਾ ਬਣਦਾ। ਇਹ ਆ ਢਾਬੇ ਦੀ ਲੋਕੇਸ਼ਨ, ਇਹੋ ਜਿਹਾ ਢਾਬਾ ਇਹ, ਚੈੱਕ ਕਰੋ ਤੁਸੀਂ ਸਾਰੇ। ਬਾਕੀ ਟੇਸਟ ਕਿਹੋ ਜਿਹਾ ਖਾਣੇ ਦਾ ਤੁਹਾਨੂੰ ਦੱਸਦੇ ਆ। ਦਾਲ ਮੱਖਣੀ ਆ ਗਈ, ਸਲਾਦ ਆ ਗਿਆ, ਰੋਟੀ ਬਾਈ ਲੈਣ ਗਿਆ। ਦੇਖੋ ਰੰਗ ਦਾ ਬਾਹਲੀ ਕਾਲੀ ਉਰੇ ਤੈਨੂੰ ਇਹ।
ਵੀਰੇ, ਬਟਰ ਹੈਗਾ ਹਾਂਜੀ ਹਾਂਜੀ, ਲਿਆ ਦੋ ਮੜਾ।
ਰੋਟੀ ਆ ਗਈ ਬਾਈ ਦਾ, ਖਾ ਕੇ ਤੁਹਾਨੂੰ ਖਾ ਲਈਏ ਰੋਟੀ, ਫਿਰ ਮਿਲਦੇ ਆ। ਰੋਟੀ ਖਾ ਕੇ ਆਪਾਂ ਢਾਬੇ ਤੋਂ ਬਾਹਰ ਨਿਕਲ ਗਏ। ਖਾਣਾ ਪੀਣਾ ਸਵਾਦ ਸੀ, ਠੀਕ ਸੀਗਾ ਟੇਸਟ। ਸਾਰਾ ਦੋ ਸੌ ਰੁਪਇਆ ਲੱਗਾ ਜਿਹੜਾ ਦੋ ਬੰਦਿਆਂ ਦਾ, ਘੱਟੋ ਘੱਟ ਪੰਦਰਾਂ ਰੋਟੀਆਂ ਖਾ ਗਏ ਹੋਵਾਂਗੇ ਦੋਨੇ ਨਾ। ਨਜ਼ਾਰਾ ਆ ਗਿਆ ਜੀ, ਸਵਾਦ ਸੀਗਾ ਰੋਟੀ, ਖਾਣਾ ਪੀਣਾ ਓਕੇ ਦੀ ਰਿਪੋਰਟ। ਹੁਣ ਮਿਲਦੇ ਆਪਾਂ ਪਾਤੜਾਂ।
ਮੈਂ ਤਾਂ ਬਟਰ ਚਿਕਨ ਖਾਧਾ। ਇੱਥੇ ਕਿਹੜੇ ਲਗਜ਼ਰੀ ਕਾਰਾਂ ਖੜੀ ਨੇ।
ਹੈਂ
ਲਗਜ਼ਰੀ
ਸਾਰਾ ਪਾਤੜਾਂ ਬਾਜ਼ਾਰ ਘੁੰਮਣ ਤੋਂ ਬਾਅਦ ਹੀ ਆਹ ਮਿਲੀ ਆਪਾਂ ਨੂੰ ਫੱਟੀ ਪੁਰਾਣੀ ਉਹ ਵੀ। ਇਹ ਕਿਹੜਾ ਰੋਡ ਵੱਜਦਾ ਬਈ?
ਲਗਜ਼ਰੀ ਗੱਡੀ ਕਿਹੋ ਜਿਹੀ ਹੁੰਦੀ ਹੈ ਜੀ?
ਹੈਂ,
ਲਗਜ਼ਰੀ ਗੱਡੀ ਕਿਹੋ ਜਿਹੀ ਹੁੰਦੀ ਹੈ?
ਉਹ ਸਪੋਰਟਸ ਕਾਰਾਂ ਨੂੰ ਲਗਜ਼ਰੀ ਗੱਡੀ ਕਹਿ ਦਿੰਦੇ ਨੇ।
ਚਲੋ, ਉਹ ਵੀ ਇੱਥੇ ਆਉਣੀ ਆ।
ਆਡੀ ਤੋਂ ਆਡੀ ਤੋਂ ਮਹਿੰਗੀ ਤੇ ਹੈ ਨਹੀਂ ਕੋਈ ਗੱਡੀ।
ਅੰਤਿਮ ਅੰਤਮ ਦਾ ਸਿਵਿਆਂ 'ਚ ਹੀ ਹੁੰਦਾ ਅੰਤ ਤਾਂ। ਆਡੀ ਵੀ ਸਪੋਰਟਸ ਕਾਰਾਂ 'ਚ ਹੀ ਆ ਗਈ, ਲਗਜ਼ਰੀ ਗੱਡੀਆਂ 'ਚ।
ਇਹ ਤਾਂ ਸਾਰਿਆਂ ਨਾਲੋਂ ਸਸਤੀ ਹੈ ਲਗਜ਼ਰੀ।
ਇਹ ਬਈ ਐਡਰੈਸ ਕੀ ਆ ਆਪਣਾ ਇਹਦਾ?
ਇਹ ਆ ਹਮਚੜੀ ਰੋਡ ਬਾਈਪਾਸ ਹੈ ਜੀ ਆ।
ਬਰਕਸ਼ ਹਮਚਰੀ ਰੋਡ, ਹਮਚਰੀ ਰੋਡ ਪਾਤੜਾਂ ਹੈ, ਸਿਮਰਨ ਸਿਮਰਨ ਵਾਲੇ ਨਾ।
ਹਾਂਜੀ ਆ। ਹਾਂਜੀ।
ਠੀਕ ਲਾ ਵੀ ਘੰਟਾ ਡੇਢ ਘੰਟਾ ਪਾਤੜਾਂ ਘੁੰਮ ਕੇ ਉਸ ਤੋਂ ਬਾਅਦ ਹੁਣ ਅਸੀਂ ਬੁਢਲਾਡੇ ਪਹੁੰਚਾਂਗੇ। ਬਹੁਤ ਖੱਜਲ ਖਵਾਰੀ ਹੋਈ ਆ। ਚੀਜ਼ ਥੋੜ੍ਹੀ ਛੋਟੀ ਜਿਹੀ ਲੈਣੀ ਸੀ, ਦੋ ਢਾਈ ਸੌ ਰੁਪਏ ਦੇ ਕਰੀਬ, ਤਿੰਨ ਸੌ ਰੁਪਏ ਦੀ ਚੀਜ਼ ਸੀ ਉਹ, ਪਾਰਟਸ ਲੈਣਾ ਦੀ ਜਿਹੜਾ ਸਕੂਟਰੀ ਦਾ, ਤੇ ਸਾਰਾ ਦਿਨ ਫੁੱਟ ਗਿਆ। ਪਰ ਕਬਾੜ ਬਹੁਤ ਵੱਡਾ ਬਈ ਉੱਥੇ, ਤੁਸੀਂ ਜੋ ਮਰਜ਼ੀ ਲੈ ਲਓ, ਪਾਤੜਾਂ ਦੀ ਮਾਰਕੀਟ ਬਹੁਤ ਵੱਡੀ ਆ। ਇੱਕ ਉਧਰ ਪ੍ਰੋਬਲਮ ਇਹ ਸੀਗੀ ਵੀ ਨੈੱਟ ਨਹੀਂ ਚੱਲਦਾ ਸੀਗਾ। ਠੀਕ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।